ਹਾਂਜੀ, ਨਮਸਕਾਰ ਜੀ, ਕੀ ਹਾਲ ਚਾਲ ਹੈ? ਠੀਕ ਹੋ? ਮੈਂ Sumanjli Meshi-Da-Dhaba ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ ਜੀ। ਅੱਜ ਕੀ ਬਣਨ ਜਾ ਰਿਹਾ? ਅੱਜ ਅਸੀਂ ਬਣਾਵਾਂਗੇ Daliya. Daliya ਤਾਂ ਤੁਹਾਨੂੰ ਸਾਰਿਆਂ ਨੂੰ ਬਹੁਤ ਪਸੰਦ ਹੋਏਗਾ ਨਾ, ਛੋਟੇ ਵੱਡੇ ਸਭ Daliya ਬਹੁਤ ਖੁਸ਼ ਹੋ ਕੇ ਖਾਂਦੇ ਨੇ। ਇਹਨੂੰ ਤੁਸੀਂ ਮਿੱਠਾ ਬਣਾ ਸਕਦੇ ਹੋ, ਨਮਕੀਨ ਬਣਾ ਸਕਦੇ ਹੋ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ ਮਿੱਠੇ ਦਲੀਏ ਦੀ ਰੈਸਿਪੀ। ਹਾਂਜੀ, ਇੱਕ ਕੌਲੀ ਆਪਾਂ Daliya ਲੈ ਲਿਆ, ਬਿਲਕੁਲ ਸਾਫ਼ ਸੁਥਰਾ Daliya, ਲੇਕਿਨ ਆਪਾਂ ਫਿਰ ਵੀ ਇਹਨੂੰ 2-3 ਪਾਣੀ 'ਚ ਚੰਗੀ ਤਰ੍ਹਾਂ ਧੋ ਲਾਂਗੇ। ਬਣਾਉਣ ਵਾਸਤੇ ਕੀ ਕਰਨਾ ਹੈ ਜੀ, ਇੱਕ ਕੁੱਕਰ ਲੈ ਲਓ, ਇਹਨੂੰ ਅਸੀਂ ਕੁੱਕਰ 'ਚ ਬਣਾ ਰਹੇ ਹਾਂ, ਠੀਕ ਹੈ। ਗੈਸ ਔਨ ਹੈ, ਕੁੱਕਰ ਸਾਡਾ ਗਰਮ ਹੋ ਗਿਆ। ਸਭ ਤੋਂ ਪਹਿਲੇ ਪਾਵਾਂਗੇ ਇੱਕ ਕੜਛੀ ਭਰ ਕੇ ਦੇਸੀ ਘਿਓ ਦੀ। ਚਮਚਾ ਨਾਲ ਵੇਖੋ ਤੇ 4 ਚਮਚੇ ਦੇਸੀ ਘਿਓ ਦੇ ਨੇ। ਘਰ ਦਾ ਦੇਸੀ ਘਿਓ ਹੈ ਤੇ ਦੇਸੀ ਘਿਓ ਕਦੀ ਮਾੜਾ ਨਹੀਂ ਹੁੰਦਾ, ਠੀਕ ਹੈ। ਦੇਸੀ ਘਿਓ ਸਾਨੂੰ ਜ਼ਰੂਰ ਖਾਣਾ ਚਾਹੀਦਾ ਵੈ। ਲਓ ਜੀ, ਇੱਥੇ ਅਸੀਂ ਦੇਸੀ ਘਿਓ ਲੈ ਲਿਆ ਵਾ। ਦੇਸੀ ਘਿਓ ਜਿਵੇਂ ਅਸੀਂ ਪਾਵਾਂਗੇ ਗਰਮ ਹੋ ਜਾਏਗਾ ਤੇ ਜਿਹੜਾ Daliya ਅਸੀਂ ਧੋ ਕੇ ਰੱਖਿਆ ਸੀ ਨਾ, ਉਹ ਆਪਾਂ ਕੁੱਕਰ ਵਿੱਚ ਪਾ ਦਾਂਗੇ, ਠੀਕ ਹੈ। ਆਪਾਂ ਕੀ ਕਰਨਾ, ਦਲੀਏ ਨੂੰ ਭੁੰਨਣਾ। ਵੈਸੇ ਰੋਸਟਡ Daliya ਹੈਗਾ, ਪਰ ਫਿਰ ਵੀ ਆਪਾਂ ਇਹਨੂੰ ਦੇਸੀ ਘਿਓ 'ਚ ਭੁੰਨਾਂਗੇ, ਜਿਹਦੇ ਨਾਲ ਕਿ ਹੋਰ ਵੀ ਜ਼ਿਆਦਾ ਸਵਾਦ ਬਣੇਗਾ। ਤੇ ਜਦੋਂ Daliya ਭੁੱਜ ਜਾਂਦਾ, ਉਹਦੀ ਇਹੀ ਪਹਿਚਾਣ ਹੈ ਕਿ ਉਹ ਹਲਕਾ ਹੋ ਜਾਂਦਾ, ਇੱਕਦਮ ਦਾਣੇਦਾਰ ਹੋ ਜਾਂਦਾ ਵੈ। ਸਟਾਰਟਿੰਗ 'ਚ ਤੁਹਾਨੂੰ ਲੱਗੇਗਾ ਕਿ ਚਿਪਕ ਰਿਹਾ, ਲੇਕਿਨ ਚਿਪਕਦਾ ਨਹੀਂ ਹੈ ਬਿਲਕੁਲ। ਜਦੋਂ ਮਿਕਸ ਹੋ ਜਾਏਗਾ, ਹੁਣ ਤੁਸੀਂ ਇਹ ਦੇਖੋ ਕਿ ਇੱਕਦਮ ਸੋਫਟ ਹੋ ਗਿਆ, ਦਾਣੇਦਾਰ ਹੋ ਗਿਆ ਵੈ। ਬਸ ਇੱਥੋਂ ਤੱਕ ਤੁਸੀਂ ਇਹਨੂੰ ਭੁੰਨਣਾ। ਜਦੋਂ ਤੁਸੀਂ ਇਹਨੂੰ ਭੁੰਨਣਾ ਤਾਂ ਖਿਆਲ ਰੱਖਣਾ ਕਿ ਗੈਸ ਦਾ ਫਲੇਮ ਬਿਲਕੁਲ ਲੋ ਹੋਣਾ ਚਾਹੀਦਾ, ਠੀਕ ਹੈ ਜੀ। ਅੱਧਾ ਕੌਲੀ ਅਸੀਂ ਇੱਥੇ ਲੈ ਲਈਏ ਸ਼ੱਕਰ, ਠੀਕ ਹੈ। ਗੁੜ ਦੀ ਜਿਹੜੀ ਸ਼ੱਕਰ ਹੁੰਦੀ ਉਹ ਲੈ ਲਈ। ਤੁਸੀਂ ਦੇਸੀ ਖੰਡ ਲੈ ਸਕਦੇ ਹੋ, ਤੁਸੀਂ ਇੱਥੇ ਗੁੜ ਵੀ ਲੈ ਸਕਦੇ ਹੋ, ਬਰਾਊਨ ਸ਼ੂਗਰ ਲੈ ਸਕਦੇ ਹੋ, ਜਾਂ ਨਾਰਮਲ ਤੁਸੀਂ ਅਗਰ ਖੰਡ ਪਾਉਂਦੇ ਹੋ ਤਾਂ ਖੰਡ ਵੀ ਲੈ ਸਕਦੇ ਹੋ, ਠੀਕ ਹੈ। ਸ਼ੱਕਰ ਲਈ ਅੱਧਾ ਕੌਲੀ ਤੇ ਉਹ ਅਸੀਂ ਗੁੜ ਦੇ ਨਾਲ, ਇਹਦੇ ਨਾਲ, ਦਲੀਏ ਦੇ ਨਾਲ ਪਾ ਕੇ ਉਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ ਜੀ। ਹੁਣ ਇਹਦੇ ਵਿੱਚ ਜਾਏਗਾ ਪਾਣੀ। ਦੇਖੋ, ਜਿਹੜੀ ਕੌਲੀ ਨਾਲ ਮੈਂ Daliya ਪਾਇਆ ਸੀ, ਉਸੇ ਕੌਲੀ ਦੇ ਨਾਪ ਨਾਲ ਆਪਾਂ ਸ਼ੱਕਰ ਪਾਈ ਹੈ ਅੱਧੀ ਕੌਲੀ, ਤੇ ਉਸੇ ਕੌਲੀ ਦੇ ਨਾਪ ਨਾਲ ਇੱਥੇ ਮੈਂ 5 ਕੌਲੀਆਂ ਨਾ ਪਾਣੀ ਦੀਆਂ ਪਾ ਰਹੀ ਹਾਂ। ਪਾਣੀ ਮੈਂ ਪਹਿਲਾਂ ਹੀ ਨਾਪ ਕੇ ਰੱਖ ਲਿਆ ਵਾ, ਠੀਕ ਹੈ। 5 ਕੌਲੀਆਂ ਅਸੀਂ ਇਹਦੇ ਵਿੱਚ ਪਾਣੀ ਪਾ ਦਿੱਤਾ ਵਾ। ਹੁਣ ਇਹਨੂੰ ਆਪਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਕੀ ਕਰਨਾ ਹੈ ਜੀ, ਮਿਕਸ ਕਰਨਾ ਵੈ। Daliya ਸਾਡੀ ਸਿਹਤ ਵਾਸਤੇ ਬਹੁਤ ਹੀ ਵਧੀਆ ਹੁੰਦਾ ਹੈ। ਇਹਦੇ ਵਿੱਚ ਫਾਈਬਰ ਹੁੰਦਾ ਜਿਹੜਾ ਬਹੁਤ ਦੇਰ ਤੱਕ ਸਾਨੂੰ ਫੁੱਲ ਰੱਖਦਾ ਵੈ, ਨਾਲੇ ਸਾਨੂੰ ਨਾ ਕੌਨਸਟੀਪੇਸ਼ਨ ਨਹੀਂ ਹੋਣ ਦਿੰਦਾ। ਬਹੁਤ ਹੀ ਸਿਹਤ ਵਾਸਤੇ ਸਾਡਾ ਵਧੀਆ ਵੈ, ਬੱਚਿਆਂ ਨੂੰ, ਵੱਡਿਆਂ ਨੂੰ, ਸਾਰਿਆਂ ਨੂੰ ਖਵਾਉਣਾ ਚਾਹੀਦਾ ਵੈ, ਠੀਕ ਹੈ। ਪਾਣੀ ਪਾ ਤਾ, ਹੁਣ ਅਸੀਂ ਕੁੱਕਰ ਦਾ ਢੱਕਣ ਲਾ ਦਿੱਤਾ ਜੀ। ਹੁਣ ਆਪਾਂ ਇਹਨੂੰ ਆਉਣ ਦੇਵਾਂਗੇ 3 ਤੋਂ 4 ਸੀਟੀਆਂ, ਠੀਕ ਹੈ। ਦਲੀਏ ਨੂੰ ਅਸੀਂ ਪੱਕਣ ਦਿੰਦੇ ਹਾਂ। ਗੈਸ ਦਾ ਫਲੇਮ ਸਾਡਾ ਹਾਈ ਹੈ ਤੇ 3 ਤੋਂ 4 ਸੀਟੀਆਂ ਬਾਅਦ ਅਸੀਂ ਚੈੱਕ ਕਰਾਂਗੇ। ਇੱਥੇ ਜਿਹੜੀ ਵਿਸਲ ਹੈ ਉਹ ਨਿਕਲ ਚੁੱਕੀ ਹੈ। ਢੱਕਣ ਖੋਲ੍ਹ ਲੈਂਦੇ ਹਾਂ ਤੇ ਦਲੀਏ ਨੂੰ ਵੇਖ ਲੈਂਦੇ ਹਾਂ। ਵਾਹ ਜੀ ਵਾਹ, ਕਿਆ ਬਾਤ ਹੈ, ਕਿੱਡਾ ਸੋਹਣਾ ਰੰਗ ਆਇਆ ਦਲੀਏ ਦਾ, ਹੈ ਨਾ। ਇਸ ਕਰਕੇ ਇਹ ਰੰਗ ਇਸ ਤਰ੍ਹਾਂ ਦਾ ਕਿਉਂਕਿ ਅਸੀਂ ਇਹਦੇ ਵਿੱਚ ਗੁੜ ਸ਼ੱਕਰ ਪਾਈ ਹੈ, ਠੀਕ ਹੈ ਜੀ। ਖੰਡ ਪਾਉਂਦੇ ਹੋ ਤਾਂ ਥੋੜ੍ਹਾ ਜਿਹਾ ਲਾਈਟ ਕਲਰ ਰਹੇਗਾ, ਠੀਕ ਹੈ। ਉਹਦੇ ਵਿੱਚ ਤੁਸੀਂ ਨਾ ਕੇਸਰ ਵਾਲਾ ਦੁੱਧ ਪਾ ਸਕਦੇ ਹੋ, ਤਾਂ ਵੀ ਕਲਰ ਬਹੁਤ ਹੀ ਪਿਆਰਾ ਆਉਂਦਾ ਵੈ। ਹੁਣ ਆਪਾਂ ਕੀ ਕਰਨਾ ਹੈ ਜੀ, ਹੁਣ ਇਹਦੇ ਵਿੱਚ ਜਾਏਗਾ ਇਲਾਇਚੀ ਪਾਊਡਰ।
ਫਲੇਵਰ ਵੀ ਤੇ ਆਉਣਾ ਚਾਹੀਦਾ ਨਾ ਕੋਈ। ਇਲਾਇਚੀ ਪਾਊਡਰ ਪਾਤਾ, ਨਾਲ ਅਸੀਂ ਕੱਟੇ ਹੋਏ ਬਦਾਮ ਤੇ ਕਾਜੂ ਪਾਤੇ। ਡਰਾਈ ਫਰੂਟਸ ਜਿਹੜੀ ਤੁਹਾਡੀ ਚੋਇਸ ਹੈ, ਉਹ ਤੁਸੀਂ ਪਾ ਸਕਦੇ ਹੋ। ਬਸ ਉਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰਾਂਗੇ। ਨਾਲੇ ਇਹਦੇ ਵਿੱਚ ਪਾਵਾਂਗੇ ਇੱਕ ਚਮਚਾ ਦੇਸੀ ਘਿਓ ਦਾ। ਹਾਂਜੀ, ਸਰਵ ਕਰਨ ਤੋਂ ਪਹਿਲੇ ਘਿਓ ਜ਼ਰੂਰ ਪਾਉਣਾ, ਜਿਹਦੇ ਨਾਲ ਹੋਰ ਵੀ ਵਧੀਆ ਸਵਾਦ ਆਏਗਾ। ਮਿੱਠਾ ਦਲੀਆ ਸਾਡੀ ਸਿਹਤ ਵਾਸਤੇ ਬਹੁਤ ਹੀ ਵਧੀਆ। ਨਾਲੇ ਤੁਹਾਨੂੰ ਪਤਾ ਹੈ ਕਿ ਜਿਹੜਾ ਦਲੀਆ ਹੈ ਨਾ, ਉਹ ਵਜ਼ਨ ਘਟਾਉਣ ਵਿੱਚ ਵੀ ਸਾਡੀ ਬਹੁਤ ਹੈਲਪ ਕਰਦਾ ਵੈ। ਅਨੀਤੀ ਕਿਸੇ ਵੀ ਚੀਜ਼ ਦੀ ਮਾੜੀ ਹੁੰਦੀ ਹੈ, ਬਹੁਤਾ ਵੀ ਕਿਸੇ ਚੀਜ਼ ਨੂੰ ਨਹੀਂ ਖਾਣਾ ਚਾਹੀਦਾ, ਕਿਉਂਕਿ ਦਲੀਏ 'ਚ ਫਾਈਬਰ ਬਹੁਤ ਜ਼ਿਆਦਾ ਹੁੰਦਾ। ਕਈ ਜਣਿਆਂ ਨੂੰ ਸੂਟ ਨਹੀਂ ਕਰਦਾ, ਗੈਸ ਬਣਦੀ ਹੈ ਜਾਂ ਹੋਰ ਵੀ ਕਈ ਦਿੱਕਤ ਹੋ ਸਕਦੀ ਹੈ। ਨੋਰਮਲ ਕੁਆਂਟਿਟੀ 'ਚ ਤੁਸੀਂ ਚੀਜ਼ ਬਣਾਓ, ਆਪ ਖਾਓ, ਬੱਚਿਆਂ ਨੂੰ ਖਵਾਓ, ਘਰ ਦੇ ਵੱਡਿਆਂ ਨੂੰ ਖਵਾਓ। ਹੈਲਦੀ ਟੇਸਟੀ ਸਾਡਾ ਜਿਹੜਾ ਹੈ ਨਾ ਦਲੀਆ ਬਣ ਕੇ ਬਿਲਕੁਲ ਤਿਆਰ ਹੈ। ਤੇ ਅੱਜ ਦੀ ਰੈਸਿਪੀ ਤੁਹਾਨੂੰ ਸਾਰਿਆਂ ਨੂੰ ਕਿਸ ਤਰ੍ਹਾਂ ਦੀ ਲੱਗੀ ਹੈ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਬੜੀਆਂ ਸੌਖੀਆਂ ਸੌਖੀਆਂ ਰੈਸਿਪੀਆਂ ਮੈਂ ਤੁਹਾਡੇ ਵਾਸਤੇ ਲੈ ਕੇ ਆਉਂਦੀ ਹਾਂ, ਤੁਸੀਂ ਵੇਖਦੇ ਹੋ, ਤੈਨੂੰ ਬਣਾਇਆ ਵੀ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ ਤੇ ਜੇ ਚੈਨਲ ਤੇ ਪਹਿਲੀ ਵਾਰੀ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਚਲੋ ਜੀ, ਫਿਰ ਮਿਲਦੇ ਹਾਂ ਇੱਕ ਆਸਾਨ ਤੇ ਸਵਾਦਿਸ਼ਟ ਜਿਹੀ ਰੈਸਿਪੀ ਦੇ ਨਾਲ, ਤੇ ਉਦੋਂ ਤੱਕ thank you, bye bye.